ਜੀ, ਤੁਸੀਂ ਜਲਦੀ ਠੀਕ ਹੋ ਜਾਓ, ਤੁਸੀਂ ਤੁਹਾਨੂੰ ਸਕੂਲ ਛੱਡਣ ਜਾਣਾ ਕਰਦਾ ਵਾ।
ਯਾਰੋ, ਆਹ ਵੀਡੀਓ ਦੇਖ ਕੇ ਨਾ ਸੱਚੀ ਰੂਹ ਕੰਬ ਗਈ। ਆ ਨਾ ਨਿੱਕੀ ਜਿਹੀ ਕੁੜੀ ਹਸਪੀਟਲ ਆਉਂਦੀ ਏ ਆਪਣੇ ਪਾਪਾ ਨੂੰ ਮਿਲਣ, ਤੇ ਪਾਪਾ ਇਸ ਦੇ ਠੀਕ ਨਹੀਂ ਹੁੰਦੇ, ਪਤਾ ਨਹੀਂ ਕੀ ਹੋ ਗਿਆ ਇਸ ਦੇ ਪਾਪਾ ਨੂੰ। ਤਾਂ ਕੁੜੀ ਆਣ ਕੇ ਆਪਣੇ ਪਾਪਾ ਨੂੰ ਬੁਲਾਉਂਦੀ ਏ ਤੇ ਕਹਿੰਦੀ ਏ, ਪਾਪਾ ਮੈਂ ਜਾਵਾਂ, ਪਾਪਾ ਮੈਂ ਜਾਵਾਂ। ਤੇ ਪਾਪਾ ਤਾਂ ਉਸਦਾ ਬੋਲਦਾ ਨਹੀਂ ਆ ਕਿਉਂਕਿ ਉਹ ਠੀਕ ਨਹੀਂ ਆ, ਪਰ ਕੁੜੀ ਫਿਰ ਵੀ ਉਸ ਨੂੰ ਪੁਕਾਰ ਰਹੀ ਏ, ਕਹਿ ਰਹੀ ਏ। ਕੁੜੀ ਨੂੰ ਅੰਦਰੋਂ ਅੰਦਰ ਹੀ ਆ ਵਾ ਕਿ ਪਾਪਾ ਮੇਰੀ ਆਵਾਜ਼ ਸੁਣਨ, ਕੋਈ ਇਸ਼ਾਰਾ ਦੇਣ, ਕੁਝ ਬੋਲਣ, ਪਰ ਉਸਦੇ ਪਾਪਾ ਠੀਕ ਨਹੀਂ ਆ। ਯਾਰੋ, ਇਹ ਵੀਡੀਓ ਭਾਵੁਕ ਕਰਨ ਵਾਲੀ ਨਾ ਨੈਟ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਸੋ ਆਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਮੈਂ ਜਾਵਾਂ ਪਾਪਾ, ਮੈਂ ਜਾਵਾਂ ਪਾਪਾ, ਮੈਂ ਜਾਵਾਂ।
ਨਹੀਂ ਪਾਪਾ।
ਪਾਪਾ ਜੀ।
ਪਾਪਾ, ਕੁਛ ਖਾਣਾ?
ਪਾਪਾ, ਕੁਛ ਖਾਣਾ? ਪੱਕਾ ਬੋਲੋ। ਪਾਪਾ ਜੀ, ਮੈਂ ਜਾਵਾਂ? ਪਾਪਾ, ਮੈਂ ਜਾਵਾਂ? ਮੈਂ ਜਾਵਾਂ?
ਯਾਰੋ, ਸੱਚੀ ਨਾ ਆ ਕੁੜੀ ਦੀਆਂ ਗੱਲਾਂ ਨੇ ਝੰਜੋੜ ਕੇ ਰੱਖ ਦਿੱਤਾ। ਕਿਵੇਂ ਆਪਣੇ ਪਾਪਾ ਨੂੰ ਬਾਰ-ਬਾਰ ਕਹਿ ਰਹੀ ਹੈ, ਪਾਪਾ ਜੀ ਮੈਂ ਜਾਵਾਂ, ਪਾਪਾ ਜੀ ਮੈਂ ਜਾਵਾਂ, ਤੇ ਐਂਡ ਤੇ ਵਿਚਾਰੀ ਆਪ ਰੋਣ ਲੱਗ ਪੈਂਦੀ ਏ, ਕਿਉਂਕਿ ਪਤਾ ਤਾਂ ਸਾਰਾ ਕੁਝ ਕੁੜੀ ਨੂੰ ਵੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਆਪਣਾ ਦਿਲ, ਆਪਣੀ ਫੈਮਿਲੀ ਦਾ ਦਿਲ ਤੇ ਆਪਣੇ ਪਾਪਾ ਦਾ ਦਿਲ ਰੱਖਦੀ ਪਈ ਏ।
ਪਾਪਾ ਜੀ, ਤੁਸੀਂ ਜਲਦੀ ਠੀਕ ਹੋ ਜਾਓ, ਤੁਸੀਂ ਤੁਹਾਨੂੰ ਸਕੂਲ ਛੱਡਣ ਜਾਣਾ ਕਰਦਾ ਵਾ।
ਹਾਂ, ਕਹਿੰਦੇ ਕੀਤਾ ਨਾ ਅੱਜ ਲਾਇਆ ਨਾ ਸਿਰ ਤੇ।
ਅੱਬੂ ਜੀ, ਅੱਬੂ ਜੀ, ਘਰ, ਅੱਬੂ ਜੀ, ਤੁਸੀਂ ਤੁਸੀਂ ਜਲਦੀ ਨਾ ਕਰੋਗੇ।
ਯਾਰੋ, ਰੱਬ ਅੱਗੇ ਅਰਦਾਸ ਕਰਿਓ ਵੀ ਇਸ ਕੁੜੀ ਦੇ ਫਾਦਰ ਸਾਹਿਬ ਜਲਦੀ ਠੀਕ ਹੋ ਜਾਣ, ਤੇ ਇਹਨਾਂ ਲਈ ਕਮੈਂਟਾਂ 'ਚ ਵੱਧ ਤੋਂ ਵੱਧ ਵਾਹਿਗੁਰੂ ਜੀ ਜਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਜੋ ਬਾਕੀ ਲੋਕ ਵੀ ਅਰਦਾਸ ਕਰਨ।